ਘੁੰਮਣ ਭਗਵਾਨ ਬੋਪਾ ਰਾਏ ਦੇ ਕਾਬਲ ਸਰੂਪ ਵਾਲੀ। ਆਹ ਦੇਖਾਂਗੇ ਸਾਹਮਣੇ ਏਕਮ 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 ekam fatahpuria. ਆਹ ਦੁਨੀਆ ਨੱਚਣ ਲਾਤੀ ਹੈ ਨੌਜਵਾਨ ਨੇ।
ਏਕਮ ਫਤਾਹਪੁਰੀਆ ਵੀ ਗਰੂਰ ਤੋੜਦਾ ਮੁੰਡਾ ਪਾਲਿਆ ਕੈਮਾਂ ਦਾ।
ਕਬੱਡੀ ਪਾ ਰਿਹਾ ਉੱਚੇ ਲੰਮੇ ਕੱਦ ਵਾਲਾ ਗੱਭਰੂ ਨੌਜਵਾਨ ਰਣਜੀਤ ਚਾਹਲ ਦੇ ਪਿੰਡ ਰੌਣਕਾਂ ਲੱਗੀਆਂ ਹੋਈਆਂ। ਆਓ ਸਰਦਾਰ ਲਖਵਿੰਦਰ ਸਿੰਘ ਜੀ ਚੇਅਰਮੈਨ ਸਾਹਿਬ ਦੇ ਪਿੰਡ ਰੌਣਕਾਂ ਬੱਲੇ ਬੱਲੇ ਹੁੰਦੀ। ਦਰਸ਼ਕ ਵੀਰੋ ਤਾੜੀਆਂ ਮਾਰ ਦਿਓ।
ਆਓ ਇੱਥੇ ਰੱਖੋ ਸ਼ੇਰਿਆ, ਇੱਥੇ ਰੱਖੋ ਸ਼ੇਰਿਆ, ਨਹੀਂ ਉਹ ਰੀਸਾਂ ਸ਼ੇਰਿਆ।
ਆ ਸ਼ੇਰਾ, ਆ ਸ਼ੇਰਾ, ਇੱਥੇ ਰੱਖ।
ਇੱਕ ਉਧਰ ਬੁੱਕਦਾ ਸ਼ੇਰਾ, ਇਧਰਲੇ ਪਾਸੇ ਵੀ ਸ਼ੇਰਾ ਬੁੱਕਦਾ। ਆਪ ਹੀ ਸੁਖਮਨਾ ਸੱਜਣ ਭਲਵਾਨ ਸਾਡਾ ਵੱਡਾ ਭਰਾ ਚੇਚੇ ਤੌਰ ਤੇ ਪਹੁੰਚਿਆ ਵੀ ਚੇ ਸੱਜਣਾ ਦੇ ਸੱਜਣ ਬਣੀਏ, ਆ ਸੱਜਣ ਬਣ ਕੇ ਰਹੀਏ। ਸੁਖਮਨਾ ਆ ਤਾੜੀਆਂ ਮਾਰ ਦਿਓ ਸਾਹਮਣੇ, ਬੱਲੇ ਓਏ ਏਕਮਾ।
ਗਰਾਊਂਡ ਦੇ ਵਿੱਚ ਆ ਜਾਣ ਅਗਲੇ ਮੈਚ ਦੀਆਂ ਦੋਨੇ ਟੀਮਾਂ।
ਉਹ ਇਧਰਲੇ ਪਾਸੇ ਫਰੰਦੀਪੁਰ ਤੇ ਅਰਬਲ, ਫਰੰਦੀਪੁਰ ਤੇ ਅਰਬਲ ਮੇਰੇ ਮਿੱਤਰੋ। ਸੇ ਸਿਕੰਦਰਪੁਰ ਹੁਣੀ ਨਾਲ ਭਰਾਵਾਂ ਸਾਡਿਆਂ ਦਾ ਵੱਡਾ ਸਤਿਕਾਰ। ਅਮਨ ਸੁਨਿਆਰਾ ਜੀਵਨ ਖਾਰਾ, ਅਮਨ ਸੁਨਿਆਰਾ ਜੀਵਨ ਖਾਰਾ, ਅਮਨ ਸੁਨਿਆਰਾ ਜੀਵਨ ਖਾਰਾ, ਅਮਨ ਸੁਨਿਆਰਾ ਜੀਵਨ ਖਾਰਾ।
ਓ ਵਾਹ ਵਾਹ, ਓ ਦਰਸ਼ਕ ਵੀਰੋ, ਉਹ ਖੇਡ ਦੇ।
ਵਿਚਕਾਰਲੇ ਵੀ ਟੌਪ ਦੇ, ਜਦੋਂ ਮਰਜ਼ੀ ਡੱਕ, ਪਰ ਮੇਲਾ ਨੱਚ ਉੱਠਿਆ ਮਿੱਤਰੋ, ਮੇਲਾ ਬਣ ਗਿਆ ਸਵਾਲ ਵੱਖਰਾ। ਫਤਾਹਪੁਰੀਆ ਏਕਮ ਸਾਹਮਣੇ, ਬੱਲੇ ਬੱਲੇ ਵੇਖ ਏਕਮਾ ਘੁੰਮ ਕੇ ਨਾ ਮੰਨਾ ਆ ਘੁੰਮ।